ਕਰੀਬ 5 ਕਿੱਲੋ ਚਿੱਟੇ ਸਮੇਤ ਦੋ ਸ਼ਿਕਾਰੀ ਦਬੋਚੇ ਨੇ ਫਿਰੋਜ਼ਪੁਰ ਦੀ ਪੁਲਿਸ ਨੇ। ਤੇ ਆਹ ਚਿੱਟਾ ਤੁਹਾਨੂੰ ਦਿਖਾ ਦਿੰਨੇ ਆ, ਸਾਹਮਣੇ ਪਿਆ। ਇਹ ਦੋ ਬੰਦੇ ਨੇ, ਇੱਕ ਕੋਲੋਂ ਤਾਂ ਕਰੀਬ 4.5 ਕਿੱਲੋ ਆ ਤੇ ਬਾਕੀ ਦੂਜੇ ਕੋਲੋਂ ਵੀ ਕਰੀਬ ਅੱਧਾ ਕਿੱਲੋ ਦੇ ਆਸ-ਪਾਸ ਆ। ਥਾਣਾ ਘੱਲ ਖੁਰਦ ਦੇ ਐਸਐਚਓ ਗੁਰਪ੍ਰੀਤ ਸਿੰਘ, ਔਰ ਤੁਹਾਨੂੰ ਪਹਿਲਾਂ ਦੱਸ ਦਿਆਂ ਕਿ 25 ਕੁ ਲੱਖ ਰੁਪਈਆ ਤੇ 10 ਕੁ ਕਿੱਲੋ ਚਿੱਟਾ ਜਿਹੜਾ ਪਹਿਲਾਂ ਵੀ ਇਹਨਾਂ ਨੇ ਫੜਿਆ ਸੀ। ਡੀਐਸਪੀ ਬੈਠੇ ਨੇ ਕਰਨ ਸ਼ਰਮਾ, ਜਿਨ੍ਹਾਂ ਦੀ ਦੇਖ ਰੇਖ 'ਚ ਹੋਇਆ, ਔਰ ਇਹ ਜਾਣਕਾਰੀ ਲੈਂਦੇ ਆ ਭੁਪਿੰਦਰ ਸਿੰਘ ਐਸਐਸਪੀ ਫਿਰੋਜ਼ਪੁਰ ਕੋਲੋਂ। ਸਰ, ਇਹ ਕਿਵੇਂ ਫੜੇ ਆ, ਕਿੱਥੇ ਜਾ ਰਹੇ ਸੀ, ਕਿੱਥੋਂ ਆ ਰਹੇ ਸੀ?
ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਸੀਐਮ ਸਾਹਿਬ ਵੱਲੋਂ, ਮਾਨਯੋਗ ਡੀਜੀਪੀ ਸਾਹਿਬ ਵੱਲੋਂ, ਸਾਡੇ ਮਾਨਯੋਗ ਡੀਆਈਜੀ ਫਿਰੋਜ਼ਪੁਰ ਰੇਂਜ ਵੱਲੋਂ ਜਿਹੜੀਆਂ ਹਦਾਇਤਾਂ ਅਨੁਸਾਰ ਸਾਡੇ ਵੱਲੋਂ ਬਹੁਤ ਹੀ ਵਧੀਆ ਇੱਕ ਇਹਨਾਂ ਦੇ ਖਿਲਾਫ ਯੁੱਧ ਚੱਲ ਰਿਹਾ ਨਸ਼ੇ ਦੇ ਖਿਲਾਫ, ਤੇ ਜਿਹੜੇ ਨਸ਼ੇ ਦੇ ਵਪਾਰੀ ਆ ਉਹ ਅਸੀਂ ਲਗਾਤਾਰ ਫੜ ਕੇ ਉਹਨਾਂ ਨੂੰ ਜੇਲ੍ਹ ਭੇਜ ਰਹੇ ਆ ਤੇ ਉਹਨਾਂ ਤੋਂ ਵੱਡੀਆਂ ਰਿਕਵਰੀਆਂ ਕਰ ਰਹੇ ਆ। ਐਵੇਂ ਹੀ ਜਿਹੜੀ ਹੁਣ DSP rural, SPD, DSP rural ਤੇ ਐਸਐਚਓ ਘੱਲ ਖੁਰਦ ਤੇ ਨਾਲ ਹੀ ਸੀਆਈਏ ਇੰਚਾਰਜ ਵੱਲੋਂ ਤੇ ਆ ਜਿਹੜੀ ਸਾਰੀ ਸਮੁੱਚੀ ਟੀਮ ਖੜੀ ਹੈ, ਇਹਨਾਂ ਵੱਲੋਂ ਬੜੀ ਵਧੀਆ ਮਿਹਨਤ ਕਰਦੇ ਹੋਏ ਦੋ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਨਿਰਮਲ ਸਿੰਘ ਉਰਫ ਸੋਨੂ, ਉਮਰ ਕਰੀਬ 25 ਸਾਲ ਤੇ ਵਾਸੀ ਨਿਹੰਗਾ ਵਾਲੇ ਝੁੱਗੇ, ਥਾਣਾ ਸਦਰ ਫਿਰੋਜ਼ਪੁਰ, ਤੇ ਐਵੇਂ ਗੁਰਜੀਤ ਸਿੰਘ, ਉਮਰ 24 ਸਾਲ, ਪੁੱਤਰ ਸੁਖਜੀਤ ਸਿੰਘ, ਵਾਸੀ ਖਾਨੇਕੇ, ਥਾਣਾ ਸਦਰ ਫਿਰੋਜ਼ਪੁਰ। ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਇੱਕ ਪਾਸੋਂ 4 ਕਿਲੋ 516 ਗ੍ਰਾਮ ਹੈਰੋਇਨ ਤੇ ਇੱਕ ਮੋਬਾਈਲ ਫੋਨ ਤੇ ਦੂਸਰੇ ਪਾਸੋਂ 400 ਗ੍ਰਾਮ ਹੈਰੋਇਨ ਤੇ ਇੱਕ ਮੋਟਰਸਾਈਕਲ ਬਰਾਮਦ ਕਰਨ 'ਚ ਸਫਲਤਾ ਹਾਸਲ ਹੋਈ ਹੈ। ਇਹ ਜਿਹੜੇ ਦੋਨੇ ਹੀ, ਇਹਨਾਂ ਦੇ ਖਿਲਾਫ ਸਾਡੀ ਜਿਹੜੀ ਚੱਲ ਰਹੀ ਹੈ ਤਫਤੀਸ਼, ਬੈਕਵਰਡ ਤੇ ਫਾਰਵਰਡ ਲਿੰਕੇਜਸ ਚੱਲ ਰਹੇ ਆ। ਜਿਹੜੇ ਇਹਨਾਂ ਦੇ ਹੋਰ ਵੀ ਸਾਥੀ ਆ, ਤਫਤੀਸ਼ ਦੌਰਾਨ ਜਿਹੜੇ ਸਾਹਮਣੇ ਆਏ, ਉਹਨਾਂ ਨੂੰ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ ਕਰਾਂਗੇ।
ਇਹ ਹੈ ਤਾਂ ਸਰ ਦੋਨੋਂ ਵੱਖਰੇ ਵੱਖਰੇ, ਪਰ ਥਾਣੇ ਇੱਕ 'ਚ ਹੀ ਆ ਮਾਮਲੇ।
ਹਾਂਜੀ ਜੀ, ਵੱਖੋ ਵੱਖਰੇ ਆ ਜੀ ਇਹ, ਲੇਕਿਨ ਇਹ ਇੱਕ ਥਾਣਾ ਸਦਰ ਦੇ ਵਿੱਚ ਪਰਚਾ ਦਰਜ ਕੀਤਾ, ਇੱਕ ਘੱਲ ਖੁਰਦ ਵਿੱਚ ਕੀਤਾ ਜੀ।
ਇਹ ਦੋਵੇਂ ਇਹਨਾਂ ਦਾ ਆਪਸ 'ਚ ਕੋਈ ਤਾਲਮੇਲ ਨਹੀਂ, ਮਤਲਬ ਫੜੇ ਸੇਮ ਡੇ ਆਪਾਂ ਕਹਿ ਸਕਦੇ।
ਹਾਂਜੀ, ਹਾਂਜੀ, ਹਾਂਜੀ।
ਤੇ ਸਰ, ਇਸ ਥਾਣੇ ਨੇ ਪਹਿਲਾਂ ਵੀ 25 ਕੁ ਲੱਖ ਦੇ ਆਸ-ਪਾਸ ਜਿਹੜਾ ਡਰੱਗ ਮਨੀ ਫੜੀ ਸੀ ਔਰ 10 ਕਿਲੋ ਦੇ ਆਸ-ਪਾਸ। ਟੋਟਲ ਕਿੰਨਾ ਕੁ ਹੋ ਗਿਆ ਜੀ ਆ ਇੱਕ ਦੋ ਮਹੀਨਿਆਂ 'ਚ ਇਹਨਾਂ ਦੀ ਰਿਕਵਰੀ?
ਬਿਲਕੁਲ ਜੀ, ਇਹਨਾਂ ਨੇ ਕਾਫੀ ਰਿਕਵਰੀ ਸੋਹਣੀ ਕੀਤੀ ਹੈ ਤੇ ਪਿਛਲੇ ਦਿਨਾਂ ਦੇ ਵਿੱਚ ਇਹ ਕਰੀਬ 20 ਕਿਲੋ ਦੇ ਕਰੀਬ ਇਹਨਾਂ ਨੇ ਰਿਕਵਰੀ ਕਰ ਲਈ ਇਸ ਥਾਣੇ ਦੇ ਵਿੱਚ ਤੇ ਰਲ ਕੇ ਇਹਨਾਂ ਨੇ ਸਾਰਿਆਂ ਨੇ, ਤੇ ਬਹੁਤ ਸੋਹਣੀ ਵਧੀਆ ਵਰਕਿੰਗ ਚੱਲ ਰਹੀ ਹੈ। ਪਿੱਛੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਬਹੁਤ ਹੀ ਵਧੀਆ ਇਨਾਮ ਆਏ, ਜਿਸ ਦੇ ਵਿੱਚ ਕੁਝ ਜਣਿਆਂ ਦੀ ਤਰੱਕੀ ਕੀਤੀ ਗਈ, ਉਹਨਾਂ ਨੂੰ ਅਗਲਾ ਰੈਂਕ ਦਿੱਤਾ ਗਿਆ ਤੇ ਅਤੇ ਐਵੇਂ ਹੀ ਜਿਹੜੇ ਕੁਝ cash reward, DGP's commendation disc, ਉਹਨਾਂ ਵੱਲੋਂ ਕੋਈ ਚੀਜ਼ ਵੀ ਜਿਹੜੀ ਅਸੀਂ ਉਹਨਾਂ ਇਸ ਸੰਬੰਧੀ ਜਦੋਂ ਕੋਈ ਚੰਗੀ ਕਾਰਗੁਜ਼ਾਰੀ ਕਰਦਾ, ਅਸੀਂ ਲਿਖ ਕੇ ਭੇਜਦੇ ਹਾਂ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇਮੀਡੀਏਟਲੀ ਉਹ ਸਾਨੂੰ ਦਿੱਤਾ ਜਾਂਦਾ ਜੀ।
ਇਹ ਟੀਮ ਆ ਸਰ ਜਿਹੜੀ ਪਿਛਲੇ ਦਿਨੀ 20 ਕਿਲੋ ਫੜਨ ਵਾਲੀ ਹੈ ਜੀ?
ਬਿਲਕੁਲ, ਬਿਲਕੁਲ ਜੀ, ਇਹੀ ਟੀਮ ਹੈ ਸਾਰੀ। ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ। ਇਹਨਾਂ ਚੋਂ ਕੁਝ ਜਣਿਆਂ ਨੂੰ ਤਰੱਕੀ ਦਿੱਤੀ ਗਈ ਹੈ ਤੇ ਜਿਵੇਂ ਸਾਡੇ ਐਸਆਈ ਸਾਹਿਬ ਮਨਦੀਪ ਸਿੰਘ ਬੈਠੇ ਆ, ਇਹਨਾਂ ਨੂੰ ਤਰੱਕੀ ਯਾਬ ਕੀਤਾ ਗਿਆ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਚੰਗੇ ਕੰਮ ਦੇਖ ਕੇ, ਮਿਹਨਤ ਦੇਖ ਕੇ।
ਸਰ, ਟੋਟਲ ਓਵਰਆਲ ਕਿੰਨਾ ਕੁ ਰਿਕਵਰ ਹੋ ਚੁੱਕਿਆ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਹੁਣ ਇਹਨਾਂ ਦਿਨਾਂ ਜਦੋਂ ਦਾ ਸਮਾਂ?
ਨਸ਼ਿਆਂ ਵਿਰੁੱਧ ਦੇ ਵਿੱਚ ਸਾਡੇ ਵੱਲੋਂ ਜ਼ਿਲ੍ਹਾ ਫਿਰੋਜ਼ਪੁਰ ਪੁਲਿਸ ਵੱਲੋਂ ਹੈਰੋਇਨ 84 ਕਿਲੋ 764 ਗ੍ਰਾਮ, ਕਰੀਬ 85 ਕਿਲੋ ਹੈਰੋਇਨ ਤੇ ਜਿਹੜੀ ਅਫੀਮ ਹੈ 6 ਕਿਲੋ 231 ਗ੍ਰਾਮ, ਪੋਪੀ ਹਸਕ 600 ਕਿਲੋ ਤੇ ਇਵੇਂ ਹੀ 22,196 ਨਸ਼ੀਲੇ ਕੈਪਸੂਲ ਤੇ ਡਰੱਗ ਮਨੀ 79 ਲੱਖ ਤੇ 2000 ਇਹ ਜਿਹੜੀ ਡਰੱਗ ਮਨੀ ਕੀਤੀ ਹੈ। ਤੇ ਇਹ ਵੀ ਹੈ ਟੋਟਲ 24 ਵੈਪਨ, 9 ਮੈਗਜ਼ੀਨ ਤੇ 138 ਕਾਰਟ੍ਰਿਜ ਜਿਹੜੇ ਇਸ ਸਮੇਂ ਦੌਰਾਨ ਪਿਛਲੇ 3 ਮਹੀਨਿਆਂ 'ਚ ਰਿਕਵਰ ਕੀਤੇ ਗਏ।
ਤਾਂ ਬਿਲਕੁਲ ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਆ, ਇਸ ਦੇ ਵਿੱਚ ਤੁਹਾਨੂੰ ਦੱਸਿਆ ਕਰੀਬ 5 ਕਿਲੋ ਚਿੱਟਾ ਫਿਰ ਫੜਿਆ ਗਿਆ ਹੈ ਔਰ ਟੋਟਲ 20 ਕਿਲੋ ਦੇ ਆਸ-ਪਾਸ ਜਿਹੜਾ ਥਾਣਾ ਘੱਲ ਖੁਰਦ ਦੀ ਪੁਲਿਸ ਔਰ ਪੂਰੀ ਟੀਮ ਦੇ ਵੱਲੋਂ ਫੜਿਆ ਗਿਆ। ਫਿਲਹਾਲ ਦੀ ਘੜੀ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਲਿਖਣਾ ਕਿ ਫਿਰੋਜ਼ਪੁਰ ਪੁਲਿਸ ਦੀ ਇਹ ਕਾਮਯਾਬੀ ਨੂੰ ਤੁਸੀਂ ਕਿਵੇਂ ਦੇਖਦੇ ਹੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋਖਾ।
ਇਹ ਬਰਾਮਦਗੀਆਂ ਕੀਤੀਆਂ ਤੇ ਗ੍ਰਿਫਤਾਰੀ ਕੀਤੀ ਹੈ। ਬੜੀ ਵਧੀਆ ਇਹ ਜਿਹੜੀ 4 ਕਿਲੋ 516 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ। ਐਵੇਂ ਹੀ ਸੀਆਈਏ ਵੱਲੋਂ ਵੀ ਐਸਪੀਡੀ ਸਾਹਿਬ ਦੀ ਤੇ ਡੀਐਸਪੀ ਡੀ ਤੇ ਇੰਚਾਰਜ ਸੀਆਈਏ ਦੀ, ਇਹਨਾਂ ਦੀ ਸੁਪਰਵਿਜ਼ਨ 'ਚ ਬੜਾ ਵਧੀਆ ਹੋਇਆ ਜਦੋਂ ਇਹਨਾਂ ਨੇ ਗੁਰਜੀਤ ਸਿੰਘ, ਉਮਰ 25 ਸਾਲ, ਪੁੱਤਰ ਸੁਖਜੀਤ ਸਿੰਘ, ਵਾਸੀ ਪਿੰਡ ਖਾਨੇਕੇ, ਉਹਨੂੰ ਗ੍ਰਿਫਤਾਰ ਕਰਕੇ ਉਹ ਤੋਂ ਇੱਕ ਮੋਟਰਸਾਈਕਲ ਤੇ 400 ਗ੍ਰਾਮ ਹੈਰੋਇਨ ਬਰਾਮਦ ਕਰਨ 'ਚ ਸਫਲਤਾ ਹਾਸਲ ਹੋਈ ਹੈ। ਇਹਦੇ ਵਿੱਚ ਦੋਨਾਂ ਦਾ ਇਹੀ ਹੈ ਮੇਨ ਵੀ ਆਪਾਂ ਕਰੀਬ 5 ਕਿਲੋ ਦੇ ਕਰੀਬ ਜਿਹੜੀ ਹੈਰੋਇਨ ਰਿਕਵਰ ਕਰਨ 'ਚ ਕਾਮਯਾਬੀ ਹਾਸਲ ਹੋਈ ਹੈ। ਤੇ ਇਹਦੇ ਨਾਲ ਸਾਨੂੰ ਹੋਰ ਵੀ ਜਿਹੜੇ ਅੱਗੇ ਕੁਝ ਸਾਨੂੰ ਲੀਡਸ ਮਿਲੀਆਂ ਵੀ ਜਿਹੜੇ ਮੁਕੱਦਮਾ ਨੰਬਰ 69 ਦੇ ਵਿੱਚ ਨਿਰਮਲ ਸਿੰਘ ਉਰਫ ਸੋਨੂ ਆ ਜਿਹੜਾ, ਪੁੱਤਰ ਜਗੀਰ ਸਿੰਘ, ਵਾਸੀ ਨਿਹੰਗਾਂ ਵਾਲਾ ਝੁੱਗੇ, ਇਸ ਤੋਂ ਸਾਨੂੰ ਹੋਰ ਵੀ ਲੀਡਸ ਮਿਲੀਆਂ, ਜਿਹੜਾ ਹੋਰ ਵੀ ਕਾਫੀ ਬਰਾਮਦਗੀ ਤੇ ਅਰੈਸਟ ਹੋਣ ਦੀ ਸਾਨੂੰ ਪੂਰੀ ਆਸ ਹੈ ਵੀ ਅਸੀਂ ਹੋਰ ਬੰਦਿਆਂ ਨੂੰ ਅਰੈਸਟ ਕਰਾਂਗੇ ਤੇ ਵੱਧ ਤੋਂ ਵੱਧ ਬਰਾਮਦਗੀ ਹੋਊਗੀ ਇਹਦੇ 'ਚ। ਤੇ ਸਾਡੀ ਇਹ ਲਗਾਤਾਰ ਮੁਹਿੰਮ ਨਸ਼ਿਆਂ ਦੇ ਖਿਲਾਫ ਜਾਰੀ ਹੈ ਜੀ। ਤੇ ਮੈਂ ਇਹੀ ਤੁਹਾਡੀ ਪੂਰੀ ਸਾਡੇ ਨਾਲ ਕੋਆਪਰੇਸ਼ਨ ਹੈ ਤੇ ਮੈਂ ਲੋਕਾਂ ਨੂੰ ਵੀ ਇਹੀ ਕਹਿਣਾ ਚਾਹਣਾ ਵੀ ਸਾਨੂੰ ਇਹਦੇ ਵਿੱਚ ਪੂਰਾ ਦਾ ਪੂਰਾ ਜਿਵੇਂ ਸਾਥ ਮਿਲ ਰਿਹਾ, ਉਹਨਾਂ ਦਾ ਸਾਥ ਦਿੰਦੇ ਰਹਿਣ ਤਾਂ ਕਿ ਆਪਾਂ ਨਸ਼ਿਆਂ ਦੇ ਖਿਲਾਫ ਜਿਹੜੀ ਇਸ ਜੰਗ ਨੂੰ ਜਿੱਤ ਸਕੀਏ। Thank you.
Sir, 4.5 ਕਿਲੋ ਕਿੱਥੋਂ ਮਿਲੀ ਜੀ ਇਹ?
ਇਹ ਜੀ ਨਿਰਮਲ ਸਿੰਘ ਉਰਫ ਸੋਨੂ ਹੈ, ਇਹ 25 ਸਾਲ ਉਮਰ ਹੈ ਇਹਦੀ। ਇਹ ਜਿਹੜਾ ਰੱਤਾ ਖੇੜੇ ਏਰੀਏ ਦੇ ਵਿੱਚੋਂ ਉੱਥੋਂ ਇਹ ਨਾਕਾਬੰਦੀ ਕੀਤੀ ਸੀ, ਇਨਫੋਰਮੇਸ਼ਨ ਵੀ ਸੀ ਤੇ ਉੱਥੋਂ ਇਹ ਜਦੋਂ ਇਸ ਨੂੰ ਫੜਨ ਵਿੱਚ ਕਾਮਯਾਬੀ ਮਿਲੀ ਹੈ ਜੀ।
ਪੁਰਾਣਾ ਰਿਕਾਰਡ ਹੈ ਜੀ ਕੋਈ?
ਕਿੰਨੇ ਦਾ?
ਪੁਰਾਣਾ ਮੁਕੱਦਮਾ ਦਰਜ ਹੈ, ਇਹਦਾ ਦੋ।
ਅੱਛਾ ਜੀ, ਇਹਦੇ ਤੇ ਇਹ ਤਾਂ ਗੁਰਜੀਤ ਸਿੰਘ ਤੇ ਹੈ ਦੋ ਹੈ ਨੀ?
ਪਿੱਛੇ ਵਾਲਾ ਵੀ ਜਿਹੜੀ ਆਪਣੀ ਆਈ ਸੀ।
ਸਨੈਚਿੰਗ ਹੋਈ ਸੀ, ਉਹ ਆਪਾਂ ਦੋ ਬੰਦੇ ਫੜ ਲਏ।
ਤੇ ਇੱਕ ਹੋਰ ਜਿਹੜੀ ਤੁਹਾਨੂੰ ਹੋਰ ਇੱਕ ਬੜੀ ਵਧੀਆ ਜੀ, ਜਿਹੜੀ ਸਨੈਚਿੰਗ ਵਾਲੀ ਜੀ। ਚਲੋ ਬਾਅਦ 'ਚ ਕਰ ਲੈਂਦੇ ਹਾਂ। ਅਲੱਗ-ਅਲੱਗ ਕਰਨੀ ਹੈ ਜੀ।
ਹੈਰੋਇਨ ਵਾਲੀ ਦੋਵੇਂ ਇਕੱਠੀਆਂ ਕਰ।
ਬਰੀਫ ਤਾਂ ਇਹੀ ਹੈ ਜੀ ਵੀ ਸਨੈਚਰ ਕੋਈ ਦੋ ਕਾਬੂ ਕੀਤੇ ਹੈ ਜੀ, ਉਹਨਾਂ ਤੋਂ ਦੋ ਲੇਡੀਜ਼ ਦੀਆਂ ਜਿਹੜੀਆਂ ਮੁੰਦਰੀਆਂ, ਰਿੰਗਸ ਮਿਲੀਆਂ ਤੇ ਇੱਕ ਮੋਬਾਈਲ ਉਹਨਾਂ ਤੋਂ ਬਰਾਮਦ ਕੀਤਾ। ਇਹ ਸਨੈਚਿੰਗ ਦੇ ਕੁਝ ਇਨਸੀਡੈਂਟ ਹੋ ਗਏ ਸੀਗੇ ਲਗਾਤਾਰ ਤੇ ਸਾਡੀ ਬੜੀ ਮਿਹਨਤ ਦੇ ਨਾਲ ਲੋਕਲ ਪੁਲਿਸ ਵੱਲੋਂ, city DSP city, SHO city ਵੱਲੋਂ ਜ਼ੋਰ ਲਾਇਆ ਗਿਆ, ਸੀਆਈਏ ਵੱਲੋਂ ਵੀ, ਸਾਰਿਆਂ ਨੇ ਆਪਦੀ ਆਪਦੀ ਮਿਹਨਤ ਕਰਕੇ ਇਹ ਬੰਦਿਆਂ ਨੂੰ ਅਰੈਸਟ ਕਰਨ ਵਿੱਚ ਕਾਮਯਾਬੀ ਮਿਲੀ ਹੈ ਤੇ ਇਹਨਾਂ ਤੋਂ ਕਾਫੀ ਬਰਾਮਦਗੀ ਹੋਈ ਹੈ, ਹੋਰ ਬਰਾਮਦਗੀ ਵੀ ਹੋ ਰਹੀ ਹੈ, ਜਿਹਦੇ ਵਿੱਚ ਇਹਨਾਂ ਤੋਂ ਪੰਜ ਹੋਰ ਇਹਨਾਂ ਨੇ ਵਾਰਦਾਤਾਂ ਮੰਨੀਆਂ ਸਨੈਚਿੰਗ ਦੀਆਂ, ਜਿਨ੍ਹਾਂ ਦੇ ਵਿੱਚ ਵੀ ਅਸੀਂ ਇਹਨਾਂ ਤੋਂ ਤਫਤੀਸ਼ ਜਾਰੀ ਹੈ ਤੇ ਵੱਧ ਤੋਂ ਵੱਧ ਜਿਹੜੀਆਂ ਰਿਕਵਰੀਜ਼ ਕਰਾਵਾਂਗੇ।
ਸਰ, ਇਹ ਕਿੰਨੇ ਜਣੇ ਸੀ?
ਇਹ ਦੋ ਜਣੇ ਸੀਗੇ ਜੀ।
ਸਰ, ਇਹ ਪਤਾ ਲੱਗਿਆ ਕਿੱਥੇ ਸਨੈਚਿੰਗ ਜ਼ਿਆਦਾ ਕਰਦੇ ਸੀਗੇ ਸਰ, ਕਿਹੜੇ ਏਰੀਏ 'ਚ?
ਇਹ ਹਾਂਜੀ।
ਇੱਛੇ ਵਾਲਾ ਰੋਡ ਜਿਹੜੀ।
ਹਾਂ, ਇੱਛਾ ਵਾਲਾ ਰੋਡ ਵਾਲੀ ਜਿਹੜੀ ਰਿਕਵਰੀ ਹੈ ਤਾਂ ਉਹ ਵਾਲੀ ਸਨੈਚਿੰਗ ਦੀ ਹੈ ਤੇ ਜ਼ਿਆਦਾ ਸ਼ਹਿਰ ਦੇ ਵਿੱਚ ਹੀ ਕਰਦੇ ਸੀਗੇ ਜੀ। ਸ਼ਹਿਰ ਦੇ ਵਿੱਚ ਜਿਹੜੀਆਂ ਆਹ ਪੰਜੇ ਵਾਰਦਾਤਾਂ ਇਹਨਾਂ ਦੀ ਜਿਹੜੇ ਬੰਦੇ ਆ।
ਸਰ, ਆਹ ਜਿਹੜੀ ਹੈਰੋਇਨ ਕਿੰਨੀ ਫੜੀ ਹੈਗੀ ਹੈ, ਕਿੰਨੇ ਦੋਸ਼ੀ ਫੜੇ ਹੈਗੇ ਆ ਜੀ ਔਰ
ਸਿੰਘ ਮੁਕੱਦਮਾ ਨੰਬਰ 157 ਚ, ਜਿਹਦੇ ਤੋਂ 400 ਗ੍ਰਾਮ ਹੈਰੋਇਨ ਰਿਕਵਰ ਹੋਈ ਹੈ, ਉਹਦੇ ਤੇ ਪਹਿਲਾਂ ਦੋ ਮੁਕੱਦਮੇ ਦਰਜ ਹੈ। ਉਹ ਦੋਨੇ ਇੱਕ ਸਨੈਚਿੰਗ ਵਗੈਰਾ ਦਾ ਤੇ ਲੁੱਟ ਖੋਹ ਦਾ ਆਰਮਜ਼ ਐਕਟ ਤੇ ਇਹ ਦੂਸਰਾ ਵੀ ਆਰਮਜ਼ ਐਕਟ ਦਾ ਮੁਕੱਦਮਾ।
ਸਰ, ਜਿਹੜੀ 4 ਕਿਲੋ ਤੋਂ ਉੱਪਰ ਫੜੀ ਗਈ, 4.5 ਕਿਲੋ, ਉਹ ਪਾਕਿਸਤਾਨ ਤੋਂ ਉਧਰੋਂ ਹੀ ਆਈ ਹੈ ਜਾਂ ਕਿਉਂਕਿ ਹੈਵੀ ਰਿਕਵਰੀ ਹੈ?
ਹਾਂਜੀ, ਬਿਲਕੁਲ। ਉਹ ਹੁਣ ਤੱਕ ਦੀ ਜਿਹੜੀ ਪੁੱਛਗਿੱਛ ਦੌਰਾਨ ਇਹੀ ਪਤਾ ਲੱਗਿਆ ਵੀ ਉਹ ਪਾਕਿਸਤਾਨ ਤੋਂ ਆਈ ਹੈ ਤੇ ਹੋਰ ਵੀ ਸਾਨੂੰ ਇਸ ਦੇ ਨਾਲ ਦੇ ਸਾਥੀਆਂ ਦੇ ਸੰਬੰਧੀ ਜਾਣਕਾਰੀ ਮਿਲੀ ਹੈ ਪੁੱਛਗਿੱਛ ਤੇ, ਤੇ ਅਸੀਂ ਉਹਨਾਂ ਨੂੰ ਜਲਦ ਤੋਂ ਜਲਦ ਫੜ ਲਾਂਗੇ ਤੇ ਉਹਨਾਂ ਦੇ ਖਿਲਾਫ ਵੀ ਜਿਹੜੀ।